ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਕਸਰ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਇੱਕ ਅਜਿਹੀ ਅਣਜਾਣ ਬੇਚੈਨੀ ਮਹਿਸੂਸ ਕਰਦੇ ਹਾਂ ਜਿਸ ਦਾ ਸਾਨੂੰ ਕੋਈ ਕਾਰਨ ਸਮਝ ਨਹੀਂ ਆਉਂਦਾ। ਘਰ ਦੇ ਵਿੱਚ ਸਭ ਕੁਝ ਠੀਕ ਹੋਣ ਦੇ ਬਾਵਜੂਦ ਵੀ ਸਾਡਾ ਮਨ ਕਿਸੇ ਅਣਜਾਣ ਭਾਰ ਨਾਲ ਦੱਬਿਆ ਹੋਇਆ ਮਹਿਸੂਸ ਹੁੰਦਾ ਹੈ। ਸੰਗਤ ਜੀ, ਕਈ ਵਾਰ ਬਿਨਾਂ ਕਿਸੇ ਖਾਸ ਕਾਰਨ ਦੇ ਝਗੜੇ ਹੋ ਜਾਂਦੇ ਹਨ, ਚਿੜਚਿੜਾਪਣ ਵੱਧ ਜਾਂਦਾ ਹੈ ਅਤੇ ਰਾਤ ਨੂੰ ਨੀਂਦ ਵੀ ਪੂਰੀ ਨਹੀਂ ਹੁੰਦੀ। ਅਜਿਹਾ ਲੱਗਦਾ ਹੈ ਜਿਵੇਂ ਸਾਡੇ ਸਿਰ ਦੇ ਉੱਤੇ ਕੋਈ ਬੋਝ ਰੱਖਿਆ ਹੋਵੇ ਜੋ ਸਾਨੂੰ ਅੰਦਰੋਂ ਅੰਦਰੀ ਅਸ਼ਾਂਤ ਕਰਦਾ ਹੈ। ਸੰਗਤ ਜੀ, ਇਹ ਸਾਰੀਆਂ ਚੀਜ਼ਾਂ ਮਾੜੀਆਂ ਊਰਜਾ ਦੀ ਨਿਸ਼ਾਨੀ ਹੁੰਦੀਆਂ ਹਨ। ਇਹ ਨਕਾਰਾਤਮਕ ਊਰਜਾ ਸਾਡੇ ਵਿਚਾਰਾਂ ਨਾਲ ਨਹੀਂ, ਸਗੋਂ ਸਾਡੇ ਘਰ ਦੇ ਮਾਹੌਲ ਅਤੇ ਕੰਮਕਾਰ ਦੀ ਸਫਲਤਾ ਨੂੰ ਵੀ ਪ੍ਰਭਾਵਿਤ ਕਰਦੀ ਹੈ। ਪਰ ਸੰਗਤ ਜੀ, ਚਿੰਤਾ ਨਾ ਕਰੋ, ਕਿਉਂਕਿ ਹਰ ਸਮੱਸਿਆ ਦਾ ਹੱਲ ਹੁੰਦਾ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਸੌਖਾ ਅਤੇ ਪ੍ਰਭਾਵਸ਼ਾਲੀ ਉਪਾਅ ਸਾਂਝਾ ਕਰਨ ਵਾਲੇ ਹਾਂ ਜੋ ਸਾਡੇ ਪੁਰਖਿਆਂ ਨੇ ਸਦੀਆਂ ਤੋਂ ਅਜ਼ਮਾਇਆ ਹੈ। ਸੰਗਤ ਜੀ, ਇਹ ਉਪਾਅ, ਇਹ ਕਰਮ ਸਰੀਰਕ, ਮਾਨਸਿਕ ਅਤੇ ਰੂਹਾਨੀ ਸ਼ੁੱਧਤਾ ਨੂੰ ਸਾਡੀ ਜ਼ਿੰਦਗੀ ਵਿੱਚ ਲੈ ਕੇ ਆਉਂਦਾ ਹੈ ਅਤੇ ਸਾਡੇ ਘਰ ਵਿਚਲੀ ਜਿੰਨੀ ਵੀ ਨਕਾਰਾਤਮਕ ਊਰਜਾ ਹੈ ਉਸ ਨੂੰ ਦੂਰ ਕਰਕੇ ਪਰਮ ਪਿਤਾ ਪਰਮੇਸ਼ਵਰ ਦੀ ਜੋ ਹਾਜ਼ਰੀ ਹੈ ਉਹ ਸਾਡੇ ਘਰ ਵਿੱਚ ਲੈ ਕੇ ਆਉਂਦਾ ਹੈ। ਇਸ ਲਈ ਸੰਗਤ ਜੀ, ਜੋ ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਇੱਕੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਅਤੇ ਇਸ Katha ਨੂੰ ਪੂਰਾ ਸਰਵਣ ਕਰਨਾ ਜੀ। ਆਓ ਸੰਗਤ ਜੀ, ਅੱਜ ਦੀ Katha ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਕੱਲ੍ਹ ਦੀ ਸਭ ਤੋਂ ਵੱਡੀ ਸਮੱਸਿਆ ਜਿਸ ਨਾਲ ਸਾਰੀ ਸੰਗਤ ਜੂਝ ਰਹੀ ਹੈ ਉਹ ਹੈ ਓਵਰਥਿੰਕਿੰਗ, ਭਾਵ ਕਿ ਜ਼ਿਆਦਾ ਸੋਚਣਾ ਅਤੇ ਸੰਗਤ ਜੀ ਬੇਲੋੜੇ ਚਿੰਤਾ। ਬਹੁਤ ਸਾਰੇ ਲੋਕ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਘੰਟਿਆਂ ਤੱਕ ਸੋਚਦੇ ਰਹਿੰਦੇ ਹਨ ਅਤੇ ਕਦੇ ਭਵਿੱਖ ਦੀ ਚਿੰਤਾ, ਕਦੇ ਪਰਿਵਾਰ ਦੀ, ਕਦੇ ਕੰਮਕਾਰ ਦੀ ਅਤੇ ਕਦੇ-ਕਦੇ ਤਾਂ ਅਜਿਹੀਆਂ ਗੱਲਾਂ ਦੀ ਚਿੰਤਾ ਕਰਦੇ ਹਨ ਜੋ ਗੱਲਾਂ ਸਾਡੇ ਵੱਸ ਵਿੱਚ ਵੀ ਨਹੀਂ ਹੁੰਦੀਆਂ। ਸੰਗਤ ਜੀ, ਇਹ ਚਿੰਤਾਵਾਂ ਸਾਡੇ ਦਿਮਾਗ 'ਤੇ ਇੱਕ ਭਾਰੀ ਬੋਝ ਬਣ ਜਾਂਦੀਆਂ ਹਨ, ਜਿਸ ਕਾਰਨ ਸਾਡਾ ਮਨ ਅਸ਼ਾਂਤ ਰਹਿੰਦਾ ਹੈ, ਸਾਡਾ ਦਿਲ ਖੁਸ਼ ਨਹੀਂ ਰਹਿੰਦਾ ਅਤੇ ਜ਼ਿੰਦਗੀ ਦੇ ਜੋ ਵੀ ਸੁੱਖ ਹਨ ਉਹ ਸਾਨੂੰ ਫਿੱਕੇ ਜਾਪਦੇ ਹਨ। ਕਈ ਵਾਰ ਸੰਗਤ ਜੀ, ਇਹ ਚਿੰਤਾ ਸਾਡੇ ਅੰਦਰ ਇੱਕ ਅਜਿਹਾ ਚੱਕਰ ਚਲਾ ਦਿੰਦੀ ਹੈ ਕਿ ਅਸੀਂ ਆਪਣੀ ਸੋਚਣ ਦੀ ਸ਼ਕਤੀ ਗੁਆ ਬੈਠਦੇ ਹਾਂ ਪਰ ਸੰਗਤ ਜੀ, ਇਸ ਸਮੱਸਿਆ ਦਾ ਹੱਲ ਸਾਡੇ ਅੰਦਰ ਹੀ ਮੌਜੂਦ ਹੈ। ਸੰਗਤ ਜੀ, ਅਸੀਂ ਆਪਣੇ ਮਨ ਨੂੰ ਸ਼ਾਂਤ ਕਰਦਿਆਂ ਵਿਧੀਆਂ ਅਪਣਾ ਸਕਦੇ ਹਾਂ। ਅਸੀਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਵਿਧੀ ਸਾਂਝੀ ਕਰਨ ਜਾ ਰਹੇ ਹਾਂ। ਪਰ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਕਿਸੇ ਜਾਦੂ ਟੂਣੇ ਜਾਂ ਅੰਧ ਵਿਸ਼ਵਾਸ ਦੀ ਗੱਲ ਨਹੀਂ ਕਰ ਰਹੇ। ਸੰਗਤ ਜੀ, ਇਹ ਕਰਮ ਇੱਕ ਵਿਗਿਆਨਕ ਅਤੇ ਰੂਹਾਨੀ ਵਿਧੀ ਹੈ ਜੋ ਸਾਡੇ ਮਨ ਅਤੇ ਸਰੀਰ ਨੂੰ ਸ਼ੁੱਧ ਕਰਨ ਵਿੱਚ ਮਦਦ ਕਰਦੀ ਹੈ। ਇਸ ਦਾ ਮੁੱਖ ਮਕਸਦ ਸਾਡੇ ਅੰਦਰਲੀ ਨਕਾਰਾਤਮਕਤਾ ਨੂੰ ਦੂਰ ਕਰਕੇ ਸਕਾਰਾਤਮਕਤਾ ਨੂੰ ਵਧਾਉਣਾ ਹੈ, ਤਾਂ ਜੋ ਸਾਡੇ ਅੰਦਰ, ਸਾਡੇ ਮਨ ਅੰਦਰ, ਸਾਡੇ ਘਰ ਅੰਦਰ ਪਰਮਪਿਤਾ ਪਰਮੇਸ਼ਵਰ ਦਾ ਵਾਸ ਹੋਵੇ ਅਤੇ ਸਾਡੀ ਜ਼ਿੰਦਗੀ ਸੁਖਮਈ ਬਣ ਜਾਵੇ। ਤਾਂ ਫਿਰ ਸੰਗਤ ਜੀ, ਅਸੀਂ ਇਹ ਕਾਰਜ ਕਿਵੇਂ ਕਰਨਾ ਹੈ? ਸੰਗਤ ਜੀ, ਅਸੀਂ ਸਵੇਰੇ ਗੁਲਾਬ ਦੇ ਪੱਤਿਆਂ ਨਾਲ ਇਸ਼ਨਾਨ ਕਰਨਾ ਹੈ। ਸੰਗਤ ਜੀ, ਜਦੋਂ ਤੁਸੀਂ ਸਵੇਰੇ ਇਸ਼ਨਾਨ ਲਈ ਪਾਣੀ ਤਿਆਰ ਕਰਦੇ ਹੋ ਤਾਂ ਉਸ ਵਿੱਚ ਸਿਰਫ 4-5, ਜਦੋਂ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਉਸ ਵਿੱਚ 4-5 ਤਾਜ਼ੇ ਗੁਲਾਬ ਦੇ ਪੱਤੇ ਪਾ ਦੇਣੇ ਹਨ। ਜੇਕਰ ਤੁਹਾਡੇ ਕੋਲ ਤਾਜ਼ੇ ਪੱਤੇ ਨਹੀਂ ਹਨ ਤਾਂ ਤੁਸੀਂ ਗੁਲਾਬ ਜਲ ਦੀਆਂ 4-5 ਬੂੰਦਾਂ ਵੀ ਵਰਤ ਸਕਦੇ ਹੋ। ਸੰਗਤ ਜੀ, ਇਹ ਛੋਟੀ ਜਿਹੀ ਕਿਰਿਆ ਤੁਹਾਡੇ ਸਰੀਰ, ਮਨ ਅਤੇ ਰੂਹ 'ਤੇ ਡੂੰਘਾ ਅਸਰ ਛੱਡਦੀ ਹੈ, ਕਿਉਂਕਿ ਸੰਗਤ ਜੀ, ਗੁਲਾਬ ਨੂੰ ਪਵਿੱਤਰਤਾ, ਪਿਆਰ ਅਤੇ ਸਦੀਆਂ ਤੋਂ ਅਤੇ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦੀ ਸੁਗੰਧ ਸਿਰਫ ਸਾਡੇ ਮਨ ਨੂੰ ਹੀ ਨਹੀਂ, ਦਿਮਾਗ ਦੀਆਂ ਜਿੰਨੀਆਂ ਵੀ ਸਾਡੀਆਂ ਨਕਾਰਾਤਮਕ ਸੋਚਾਂ ਹਨ, ਉਸ ਨੂੰ ਸ਼ਾਂਤ ਕਰ ਦਿੰਦੀ ਹੈ। ਸੰਗਤ ਜੀ, ਜਦੋਂ ਗੁਲਾਬ ਦੇ ਪੱਤੇ ਪਾਣੀ ਵਿੱਚ ਮਿਲਦੇ ਹਨ ਤਾਂ ਸੰਗਤ ਜੀ, ਉਹ ਪਾਣੀ ਸਧਾਰਨ ਪਾਣੀ ਨਹੀਂ ਰਹਿ ਜਾਂਦਾ, ਇਹ ਇੱਕ ਪਵਿੱਤਰ ਪਾਣੀ ਦਾ ਰੂਪ ਧਾਰਨ ਕਰ ਲੈਂਦਾ ਹੈ, ਜੋ ਸਾਡੇ ਸਰੀਰ ਦੀ ਗੰਦਗੀ ਦੇ ਨਾਲ-ਨਾਲ ਮਨ ਨੂੰ ਅਤੇ ਰੂਹ ਦੀ ਨਕਾਰਾਤਮਕਤਾ ਨੂੰ ਵੀ ਸਾਫ਼ ਕਰਦਾ ਹੈ। ਸੰਗਤ ਜੀ, ਗੁਲਾਬ ਦੀ ਖਾਸੀਅਤ ਨੂੰ ਸਮਝਣ ਲਈ ਸਾਨੂੰ ਸਾਡੇ ਗੁਰਦੁਆਰਿਆਂ ਦੀ ਪਰੰਪਰਾਵਾਂ ਵੱਲ ਦੇਖਣਾ ਪਵੇਗਾ। ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਕਸਰ ਸਾਨੂੰ ਫੁੱਲਾਂ ਦੀ ਸੁਗੰਧ ਮਹਿਸੂਸ ਹੁੰਦੀ ਹੈ। ਸੰਗਤ ਜੀ, ਕਈ ਵਾਰ ਜਥੇਦਾਰ ਗੁਲਾਬ ਦੇ ਪੱਤਿਆਂ ਨੂੰ ਪਾਣੀ ਵਿੱਚ ਮਿਲਾ ਕੇ ਇਹਦਾ ਛਿੜਕਾਅ ਗੁਰਦੁਆਰਾ ਸਾਹਿਬ ਵਿੱਚ ਕਰਦੇ ਹਨ। ਸੰਗਤ ਜੀ, ਇਹ ਸਿਰਫ ਇੱਕ ਸੁਗੰਧ ਲਈ ਨਹੀਂ ਹੁੰਦਾ, ਸਗੋਂ ਇਸ ਦੇ ਪਿੱਛੇ ਇੱਕ ਰੂਹਾਨੀ ਅਤੇ ਵਿਗਿਆਨਕ ਕਾਰਨ ਹੁੰਦਾ ਹੈ। ਗੁਲਾਬ ਦੀ ਸੁਗੰਧ ਸਾਡੇ ਦਿਮਾਗ ਦੀਆਂ ਤਰੰਗਾਂ ਨੂੰ ਸਾਫ਼ ਕਰਦੀ ਹੈ ਅਤੇ ਆਲੇ ਦੁਆਲੇ ਦੀ ਨਕਾਰਾਤਮਕ ਊਰਜਾ ਨੂੰ ਖਿੱਚ ਕੇ ਦੂਰ ਕਰ ਦਿੰਦੀ ਹੈ। ਜਦੋਂ ਸੰਗਤ ਜੀ ਤੁਸੀਂ ਗੁਲਾਬ ਦੇ ਪੱਤਿਆਂ ਨਾਲ ਇਸ਼ਨਾਨ ਕਰਦੇ ਹੋ, ਤਾਂ ਇਹ ਪਾਣੀ ਸਿਰਫ ਸਰੀਰ ਨੂੰ ਹੀ ਨਹੀਂ, ਸਗੋਂ ਤੁਹਾਡੇ ਔਰਾ ਨੂੰ ਵੀ ਸ਼ੁੱਧ ਕਰਦਾ ਹੈ, ਭਾਵ ਕਿ ਤੁਹਾਡੇ ਮਨ ਨੂੰ ਵੀ ਸ਼ੁੱਧ ਕਰਦਾ ਹੈ। ਸੰਗਤ ਜੀ, ਇਸ ਵਿਧੀ ਨੂੰ ਕਰਨਾ ਹੀ ਬੜਾ ਸੌਖਾ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਭ ਤੋਂ ਪਹਿਲਾਂ ਇਸ਼ਨਾਨ ਲਈ ਪਾਣੀ ਤਿਆਰ ਕਰੋ। ਇਸ ਪਾਣੀ ਵਿੱਚ 4 ਤੋਂ 5 ਪੱਤੇ ਗੁਲਾਬ ਦੇ ਤਾਜ਼ੇ ਪੱਤੇ ਸ਼ਾਮਲ ਕਰ ਲੈਣੇ ਹਨ। ਜੇਕਰ ਤੁਹਾਡੇ ਕੋਲ ਤਾਜ਼ੇ ਪੱਤੇ ਨਹੀਂ ਹਨ, ਤਾਂ ਗੁਲਾਬ ਜਲ ਦੀਆਂ 4-5 ਬੂੰਦਾਂ ਹੀ ਕਾਫੀ ਹਨ। ਸੰਗਤ ਜੀ, ਇਸ਼ਨਾਨ ਕਰਦੇ ਸਮੇਂ ਆਪਣੇ ਮਨ ਵਿੱਚ ਇਹ ਪੱਕੀ ਭਾਵਨਾ ਰੱਖੋ ਕਿ ਇਹ ਪਾਣੀ ਸਿਰਫ ਤੁਹਾਡੇ ਸਰੀਰ ਦੀ ਗੰਦਗੀ ਨੂੰ ਹੀ ਨਹੀਂ ਦੂਰ ਨਹੀਂ ਕਰੇਗਾ, ਸਗੋਂ ਤੁਹਾਡੀਆਂ ਚਿੰਤਾਵਾਂ, ਡਰ ਅਤੇ ਗੁੱਸੇ ਅਤੇ ਮਨ ਦੀ ਨਕਾਰਾਤਮਕਤਾ ਨੂੰ ਵੀ ਧੋ ਦੇਵੇਗਾ। ਸੰਗਤ ਜੀ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ਼ਨਾਨ ਦੇ ਦੌਰਾਨ ਤੁਸੀਂ ਵਾਹਿਗੁਰੂ ਦਾ ਜਾਪ ਜ਼ਰੂਰ ਕਰਨਾ ਹੈ ਜੀ। ਵਾਹਿਗੁਰੂ ਦਾ ਨਾਮ ਜਪਣਾ ਤੁਹਾਡੀ ਇਸ ਭਾਵਨਾ ਨੂੰ ਹੋਰ ਸ਼ਕਤੀਸ਼ਾਲੀ ਬਣਾਉਂਦਾ ਹੈ, ਤੁਹਾਡੇ ਮਨ ਨੂੰ ਅਥਾਹ ਸ਼ਾਂਤੀ ਪ੍ਰਦਾਨ ਕਰਦਾ ਹੈ ਅਤੇ ਤੁਹਾਡੀ ਰੂਹ ਨੂੰ ਸਕਾਰਾਤਮਕ ਊਰਜਾ ਨਾਲ ਭਰ ਦਿੰਦਾ ਹੈ। ਸੋ ਸੰਗਤ ਜੀ, ਇਹ ਸਿਮਰਨ ਤੁਹਾਡੀ ਸ਼ਕਤੀ ਨੂੰ ਜਗਾਉਂਦਾ ਹੈ ਅਤੇ ਤੁਹਾਡੇ ਮਨ ਦੀਆਂ ਅਸ਼ਾਂਤ ਤਰੰਗਾਂ ਨੂੰ ਸਥਿਰ ਕਰਕੇ ਸ਼ਾਂਤ ਕਰਦਾ ਹੈ, ਕਿਉਂਕਿ ਸੰਗਤ ਜੀ, ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਸੁੰਦਰਤਾ ਸਾਡੇ ਮਨ ਦੀ ਹੁੰਦੀ ਹੈ, ਸਰੀਰ ਦੀ ਨਹੀਂ। ਸਰੀਰ ਨੂੰ ਸਾਫ਼ ਕਰਨਾ ਇੱਕ ਸਧਾਰਨ ਕਿਰਿਆ ਹੈ, ਪਰ ਜਦੋਂ ਅਸੀਂ ਇਸ ਨੂੰ ਰੂਹਾਨੀ ਭਾਵਨਾ ਅਤੇ ਵਾਹਿਗੁਰੂ ਦੇ ਸਿਮਰਨ ਨਾਲ ਜੋੜਦੇ ਹਾਂ ਅਤੇ ਇਹ ਸਾਡੇ ਮਨ ਅਤੇ ਆਤਮਾ ਨੂੰ ਵੀ ਸ਼ੁੱਧ ਕਰ ਦਿੰਦਾ ਹੈ। ਵਾਹਿਗੁਰੂ ਦਾ ਸਿਮਰਨ ਅਤੇ ਗੁਲਾਬ ਦੇ ਪੱਤਿਆਂ ਨਾਲ ਇਸ਼ਨਾਨ ਸਾਡੇ ਅੰਦਰ ਸਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ, ਸਾਡੀ ਅਰਦਾਸ ਨੂੰ ਹੋਰ ਪ੍ਰਭਾਵਸ਼ਾਲੀ ਬਣਾ ਦਿੰਦਾ ਹੈ ਅਤੇ ਸਾਡੀ ਰੂਹ ਨੂੰ ਸ਼ਾਂਤੀ ਨਾਲ ਭਰ ਦਿੰਦਾ ਹੈ। ਸੋ ਸੰਗਤ ਜੀ, ਇਸ ਵਿਧੀ ਦੇ ਅਸਰ ਦੀ ਗੱਲ ਕਰੀਏ, ਤੁਸੀਂ ਆਪਣੇ ਮਨ ਵਿੱਚ ਇੱਕ ਅਜੀਬ ਜਿਹਾ ਹਲਕਾਪਣ ਮਹਿਸੂਸ ਕਰੋਗੇ ਅਤੇ ਤੁਹਾਡਾ ਘਰ ਕਦੇ ਚਿੜਚਿੜਾਪਨ ਅਤੇ ਬੇਚੈਨੀ ਨਾਲ ਭਰਿਆ ਹੋਇਆ ਸੀ, ਉਹ ਹੌਲੀ-ਹੌਲੀ ਸ਼ਾਂਤ ਅਤੇ ਸੁਖਮਈ ਹੋਣ ਲੱਗੇਗਾ। ਸੰਗਤ ਜੀ, ਤੁਸੀਂ ਦੇਖੋਗੇ ਕਿ ਹੌਲੀ-ਹੌਲੀ ਸਾਰੀ ਨਕਾਰਾਤਮਕਤਾ ਦੂਰ ਹੁੰਦੀ ਜਾ ਰਹੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।